ਹਾਂਜੀ ਦੋਸਤੋ, ਕੀ ਹਾਲ ਆ? ਅਸਲਾਮੁ ਅਲੈਕੁਮ। ਹੋਰ ਸਾਰੇ ਠੀਕ ਠਾਕ ਹੋ ਜੀ? ਤੁਹਾਡਾ ਸਵਾਗਤ ਆ Sabar Lace Agency Malerkotla Punjab India ਤੇ ਜੀ। ਕਾਫੀ ਬਹੁਤ ਸੋਹਣਾ ਸੋਹਣਾ ਮਾਲ ਆਇਆ, ਔਰਗੰਜ਼ਾ ਦੇ ਵਿੱਚ ਵੀ ਆਇਆ, ਮੋਤੀ ਲੈਸਾਂ ਦੇ ਵਿੱਚ ਵੀ ਆਏ ਨੇ, ਔਰ ਜੀਪੀਓ ਲੈਸਾਂ, ਲਟਕਣ ਵਗੈਰਾ ਸਾਰੀ ਲੈਸਾਂ ਆਈਆਂ ਨੇ। ਰੋਜ਼ਾਨਾ ਵੀਡੀਓ ਨੂੰ ਤੁਸੀਂ ਦੇਖਦੇ ਵੀ ਹੋ ਔਰ ਫੋਲੋ ਵੀ ਚੈਨਲ ਨੂੰ ਕੀਤਾ ਹੋਇਆ ਔਰ ਤੁਸੀਂ ਸ਼ੇਅਰ ਵੀ ਕਰ ਰਹੇ ਹੋ ਵੀਡੀਓ ਨੂੰ, ਬਹੁਤ ਧੰਨਵਾਦ ਤੁਹਾਡਾ। ਔਰ ਉਰੇ ਜਿਹੜੇ ਤੁਸੀਂ ਲੁੱਕ ਭੇਜ ਰਹੇ ਹੋ, ਦੁਕਾਨਦਾਰਾਂ ਨੂੰ ਭੇਜਿਓ ਹੁਣ। ਜਿੰਨੇ ਵੀ ਦੁਕਾਨਦਾਰ ਬੁਟੀਕ ਵਾਲੇ ਨੇ ਜਾਂ ਜਿਹੜੇ ਆਨਲਾਈਨ ਲੈਸਾਂ ਵੇਚਦੇ ਨੇ, ਉਹਨਾਂ ਨੂੰ ਭੇਜਣਾ ਤੁਹਾਨੇ, ਜਾਂ ਜਿਹੜੇ ਆਪਣੇ ਹੋਲਸੇਲ ਦੇ ਵਿੱਚ ਲੈਸਾਂ ਵੇਚਦੇ ਨੇ ਜਾਂ ਜਿਹੜੇ ਰਿਟੇਲ ਦੇ ਵਿੱਚ ਲੈਸਾਂ ਵੇਚਦੇ ਨੇ। ਅੱਜ ਦਾ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣ ਜਾ ਰਿਹਾ, ਉਹ ਔਰਗੰਜ਼ਾ ਦੇ, ਉਹ ਆਹ ਵਾਲੀ ਆਈ ਆ ਜੀ ਔਰਗੰਜ਼ਾ। ਦੁਬਾਰਾ ਵੀ ਇਹ ਵਾਲਾ ਮਾਲ ਮੰਗਾਇਆ ਸੀ, ਹੁਣ ਫੇਰ ਦੁਬਾਰਾ ਆਇਆ। ਸਾਰੇ ਕਲਰ ਨੇ ਇਹਦੇ ਵਿੱਚ, ਇੱਕ ਇੱਕ ਕਲਰ, ਇੱਕ ਇੱਕ ਡਿਜ਼ਾਈਨ ਦੇ ਵਿੱਚ ਯਾਨੀ ਕਿ 30 30, 40 40 ਕਲਰ ਨੇ। ਆਹ ਵਾਲਾ ਆਪਣਾ ਡਰੈਸ ਆ। ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਦਿਓ। ਦੋਨੇ ਆਪਣੇ ਨੰਬਰ ਦਿੱਤੇ ਹੋਏ ਨੇ ਸਕਰੀਨ ਦੇ ਉੱਪਰ ਵੀ। Sabar Lace Agency, ਤੇਲੀਆਂ ਵਾਲਾ ਬਾਜ਼ਾਰ, ਮਲੇਰਕੋਟਲਾ, ਪੰਜਾਬ। ਤੇਲੀਆਂ ਵਾਲਾ ਬਾਜ਼ਾਰ, ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ ਜੀ, ਜਿੱਥੇ ਤੁਹਾਨੂੰ ਆਣਾ ਤਾਂ ਆਹ ਦੋਵੇਂ ਨੰਬਰ ਦਿੱਤੇ ਹੋਏ ਨੇ ਸਕਰੀਨ ਤੇ। ਔਰਗੰਜ਼ਾ ਦਾ ਮਾਲ ਆਇਆ, ਇਹ ਸਾਰੇ ਕਲਰ ਨੇ, ਡਿਜ਼ਾਈਨ ਵੀ ਤੁਹਾਨੂੰ ਇਹਦੇ ਵਿੱਚ ਕਾਫੀ ਮਿਲ ਜਾਣਗੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਔਰ ਕਲਰ ਵੀ ਨੇ ਇਹਦੇ ਵਿੱਚ ਕਾਫੀ ਕੁਆਂਟੀਟੀ ਦੇ ਅੰਦਰ ਜੀ, ਦੇਖ ਸਕਦੇ ਹੋ। 33 ਕਲਰ, 40 ਕਲਰ, ਇੱਕ ਇੱਕ ਡਿਜ਼ਾਈਨ 'ਚ 50 ਕਲਰ, ਜਿੰਨੇ ਮਰਜ਼ੀ ਕਲਰ। ਇੱਕ ਪਾਰਸਲ ਲੈਣਾ, ਦੋ ਪਾਰਸਲ ਲੈਣੇ ਨੇ, ਘਰ ਬੈਠੇ ਬਿਠਾਏ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਵੀ ਇਸ ਮਲੇਰਕੋਟਲੇ, ਜ਼ਿਲ੍ਹਾ ਮਲੇਰਕੋਟਲਾ Sabar Lace Agency ਖੁੱਲ੍ਹ ਗਈ ਆ ਔਰ ਉੱਥੇ ਜਾਣਾ ਤੁਹਾਨੂੰ, ਉਹਨਾਂ ਨੂੰ ਦੱਸ ਦੇਣਾ ਤੁਹਾਨੂੰ, ਇਹ ਨੰਬਰ ਦੋਨੇ ਦੇ ਦੇਣਾ ਤੁਹਾਨੂੰ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ ਜੀ। ਸ਼ੁਕਰੀਆ ਜੀ, ਧੰਨਵਾਦ ਜੀ।